ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਲਓ ਜੀ, ਟਾਈਮ ਸਵੇਰ ਦਾ ਸਾਢੇ ਦਸ ਹੋ ਗਏ ਆ। ਆਪਾਂ ਕੰਮ ਕਾਰ ਕਰਕੇ ਹੋ ਗਏ ਵਿਹਲੇ, ਭਾਂਡੇ ਮਾਂਜ ਕੇ ਧੁੱਪੇ ਰੱਖਤਾ ਛਾਨਣਾ, ਟੱਬ ਟੁੱਬ ਵੀ ਧੋ ਕੇ ਤੇ ਕੱਪੜੇ ਇਹ ਵੀ ਪਾਏ ਸੁੱਕਣੇ। ਕੱਲ੍ਹ ਧੋਤੇ ਸੀ ਤੇ ਸੁੱਕੇ ਨਹੀਂ। ਕੱਲ੍ਹ ਦਿਨ ਜਿਹਾ ਲੱਗਿਆ ਚਾਦਰਾਂ ਚੂਦਰਾਂ ਜੋ ਦੀਵਾਨਾਂ ਦੀਆਂ ਤੇ ਬੈੱਡਾਂ ਦੀਆਂ ਸਭ। ਕੁਛ ਆਹ ਕੱਪੜੇ ਗਲ ਪਾਉਣ ਵਾਲੇ ਜਿਹੜੇ, ਵੇਖੋ। ਕੱਪੜੇ ਤਾਂ ਰੋਜ਼ ਦੇ ਰੋਜ਼ ਹੀ ਆ, ਨਾ ਤੂੰ ਕੰਮ ਕਰੋ ਤੇ ਨਾ ਕਰੋ, ਤੇ ਜੇ ਕੰਮ ਕਰੋ ਤੇ ਫਿਰ ਮੁੱਕਦੇ ਨਹੀਂ। ਤੇ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ, ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੀਆਂ ਭੈਣਾਂ ਪਹਿਲੀਆਂ ਭੈਣਾਂ ਨਾਲ ਜੁੜੀਆਂ, ਉਹ ਸੋਹਣੇ ਸੋਹਣੇ ਕਮੈਂਟ ਕਰੋ, ਵੀਡੀਓ ਵੱਧ ਤੋਂ ਵੱਧ ਵਾਚ ਕਰੋ, ਸ਼ੇਅਰ ਕਰੋ, ਲਾਈਕ ਕਰੋ। ਭੈਣਾਂ ਜਦੋਂ ਵੀਡੀਓ ਵੇਖਦੀਆਂ, ਸੋਹਣੇ ਸੋਹਣੇ ਕਮੈਂਟ ਕਰਦੀਆਂ, ਬਹੁਤ ਹੌਸਲਾ ਹੁੰਦਾ, ਤਾਂ ਹੀ ਵੀਡੀਓ ਬਣਾਈਦੀ ਆ। ਜਿਹੜੀਆਂ ਭੈਣਾਂ ਨਾਲ ਵਾ ਉਹਨਾਂ ਦਾ ਵੀ ਧੰਨਵਾਦ, ਜਿਹੜੀਆਂ ਛੱਡ ਗਈਆਂ ਉਹਨਾਂ ਦਾ ਉਹ ਤੋਂ ਵੱਧ ਧੰਨਵਾਦ। ਕੋਈ ਗੱਲ ਨਹੀਂ। ਤੇ ਚਲੋ ਜੀ, ਆਪਾਂ ਲੱਗੇ, ਇੱਕ ਦਿਨ ਮਿਹਨਤ ਦਾ ਮੁੱਲ ਮੁੜੂਗਾ, ਮਹਾਰਾਜ ਮੋੜੂਗਾ। ਨੀਤ ਸਾਫ਼ ਦੇ ਨਾਲ ਆਪਾਂ ਆਪਣਾ ਕੰਮ ਕਰਨ ਡਏ ਆ। ਚਲੋ ਜੀ, ਆਪਾਂ ਬਣਾਏ ਅੱਜ ਗੁੜ ਵਾਲੇ ਚੌਲ ਤੇ ਸੌਂਫ ਪਾ ਕੇ, ਲੌਂਗਾਂ ਦਾ ਤੜਕਾ ਲਾ ਕੇ ਗੁੜ ਵਾਲੇ ਚੌਲ ਬਣਾਏ। ਮੈਂ ਕਿਹਾ ਨਾਲੇ ਉੱਦਾਂ ਵੀ ਸੰਗਰਾਂਦ ਵਾ ਤੇ ਸਾਰਿਆਂ ਨੂੰ ਸੰਗਰਾਂਦ ਦੀਆਂ ਬਹੁਤ ਬਹੁਤ ਵਧਾਈਆਂ। ਪਰਿਵਾਰਾਂ 'ਚ ਹੱਸਦੇ ਖੇਡਦੇ ਰਹੋ, ਮਹਾਰਾਜ ਤੰਦਰੁਸਤੀਆਂ ਲੈ ਕੇ ਆਵੇ, ਸੁੱਖ ਸੁੱਖਾਂ ਦੀ ਸੰਗਰਾਂਦ ਹਰ ਇੱਕ ਵਾਸਤੇ ਆਵੇ, ਮਹਾਰਾਜ ਸਰਬੱਤ ਦਾ ਹੀ ਭਲਾ ਕਰੇ, ਕਿਸੇ ਦੇ ਪੈਰਾਂ ਪਿੱਛੇ ਸਾਡਾ ਵੀ ਕਰੇ। ਹਰ ਇੱਕ ਦੀ ਜੋ ਰੀਝ ਮਨੋਕਾਮਨਾ, ਜੋ ਆਸ ਅਰਦਾਸ ਪੂਰੀ ਕਰੇ ਮਾਲਕ, ਮਾਲਕ ਨੇ ਹੀ ਕਰਨੀਆਂ। ਚੌਲ ਬਣ ਗਏ ਆ ਤੇ ਉਦੋਂ ਫੋਨ ਚਾਰਜ ਲੱਗਾ ਸੀ ਤੇ ਮੈਂ ਫਿਰ ਮੈਂ ਕਿਹਾ ਚੱਲ ਵੀਡੀਓ ਕੀ ਬਣਾਉਣੀ, ਬਣਿਆ ਤਾਂ ਕੋਈ ਨਹੀਂ ਵਿਖਾ ਦਿੰਨੇ। ਚੌਲਾਂ ਦਾ ਤੜਕਾ ਲਾ ਕੇ ਤੇ ਆਪਾਂ ਪਾਣੀ ਮਿਣ ਕੇ ਪਾਤਾ ਦੋ ਕੌਲੀਆਂ ਤੇ ਫਿਰ ਵਿੱਚ ਗੁੜ ਪਾਤਾ ਜਿੰਨਾ ਕੁ ਆਪਾਂ ਪਾਉਣਾ ਸੀ ਮਿੱਠੇ ਹਿਸਾਬ ਨਾਲ, ਤੇ ਇੱਕ ਕੌਲੀ ਪਾਈ ਚੌਲਾਂ ਦੀ ਤੇ ਧੋ ਬਣਾ ਕੇ ਤੇ ਚੌਲ ਤੇ ਹੁਣ ਚੌਲ ਬਣ ਗਏ। ਬਣਾ ਆਈ, ਗੈਸ ਬੰਦ ਕਰ ਆਈ। ਮੈਂ ਕਿਹਾ ਇਹ ਨਾ ਮੈਂ ਇੱਥੇ ਉੱਤੇ ਕੰਮੇ ਲੱਗੀ ਰਵਾਂ ਤੇ ਚੌਲ ਜਿਹੜੇ ਸੜ ਜਾਣ, ਥੱਲੇ ਲੱਗ ਜਾਣ। ਸ਼ਾਮਾਂ ਨੂੰ ਬਣਾਵਾਂਗੇ ਆਲੂ ਮਟਰਾਂ ਦੀ ਸਬਜ਼ੀ। ਹੁਣ ਮੈਂ ਇੱਥੇ ਗੰਢਾ ਲਸਣ ਰੱਖ ਕੇ ਤੇ ਛਿੱਲਦੀ ਹਾਂ ਤੇ ਹੁਣ ਅਸੀਂ ਚਾਹ ਦੇ ਨਾਲ ਦੋ ਦੋ ਪਰੌਂਠੀਆਂ ਲਈਆਂ ਖਾ ਤੇ ਹੁਣ ਬਣ ਗਏ ਚੌਲ, ਮੁੜ ਕੇ ਚੌਲ ਖਾ ਲਾਂਗੇ। ਤੇ ਚਲੋ ਜੀ, ਮੈਂ ਕਿਹਾ ਦਰਬਾਰ ਸਾਹਿਬ ਜਾਣਾ, ਉੱਥੇ ਬਾਬੇ ਦੇ ਮੱਥਾ ਟੇਕ ਕੇ ਦੇਗ ਪ੍ਰਸ਼ਾਦ ਕਰਾ ਕੇ ਆਉਣੇ ਮਾਂ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ।
ਤੁਸੀਂ ਵੀ ਸਾਰੇ ਜਾਣੇ ਜਿਨ੍ਹਾਂ ਜਿਨ੍ਹਾਂ ਦੇ ਲਾਗੇ ਗੁਰੂ ਘਰ ਜਾਓ, ਮਹਾਰਾਜ ਦੇ ਦਰਸ਼ਨ ਕਰਕੇ ਆਓ। ਮੈਂ ਇੱਕ ਵਾਰੀ ਬੀਬੀ ਭਾਨੀ ਗਈ, ਮੱਥਾ ਟੇਕ ਆਈ, ਸਵੇਰੇ ਦਰਸ਼ਨ ਕਰ ਆਈ ਹਾਂ। ਹੁਣ ਮੈਂ ਕਿਹਾ ਦਰਬਾਰ ਸਾਹਿਬ ਜਾਂਦੇ ਹਾਂ। ਅੱਜ ਕੱਪੜੇ ਹੁਣ ਨਹੀਂ ਧੋਣੇ, ਸਵੇਰੇ ਧੋਵਾਂਗੇ। ਤੇ ਆ ਜਿਹੜੇ ਕੱਲ੍ਹ ਵਾਲੇ ਇਹਨਾਂ ਨੂੰ ਜੋੜ ਜਾੜ ਕੇ ਰੱਖ ਰੁੱਖ ਲੈਂਦੇ ਆ ਅੱਜ, ਖਲਾਰਾ ਇਹਨਾਂ ਦਾ ਸਾਂਭਦੇ ਆ। ਭਾਂਡੇ ਉਹ ਵਿਛਾਲਣਾ ਰੱਖਿਆ ਧੁੱਪੇ, ਮੈਂ ਕਿਹਾ ਧੁੱਪੇ ਭਾਂਡੇ ਜਿਹੜੇ ਨਾ ਸੋਹਣੇ ਬਣ ਜਾਂਦੇ ਆ। ਅਗਰ ਉੱਦਾਂ ਭਾਂਡੇ ਜਿਹੜੇ ਥੱਲੇ ਮਾਂਜਦੇ ਤੇ ਆਪਾਂ ਹੈਗੇ ਹੀ ਆ, ਤੇ ਜਿੰਨਾ ਚਿਰ ਧੁੱਪ ਓਨਾ ਚਿਰ ਤਾਂ ਧੁੱਪ ਲਵਾਓ ਇਹਨਾਂ ਨੂੰ। ਤੇ ਚਲੋ ਜੀ, ਜੇ ਤੁਹਾਨੂੰ ਵੀਡੀਓ ਇੰਨੀ ਕੁ ਚੰਗੀ ਲੱਗੀ ਅੱਜ ਦੀ, ਲਾਈਕ ਸ਼ੇਅਰ ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਿਹੜੇ ਨਵੇਂ ਭੈਣ ਭਰਾ ਵੱਧ ਤੋਂ ਵੱਧ ਚੈਨਲ ਚੈਨਲ ਨੂੰ ਸਪੋਰਟ ਕਰੋ। ਤੇ ਚਲੋ ਜੀ, ਸਤਿ ਸ੍ਰੀ ਅਕਾਲ, ਮਿਲਾਂਗੇ ਸ਼ਾਮ ਵਾਲੀ ਵੀਡੀਓ ਨਾਲ ਮਟਰਾਂ ਦੀ ਸਬਜ਼ੀ ਨਾਲ। ਜਿਉਂਦੇ ਵਸਦੇ ਰਹੋ ਤੁਸੀਂ ਵੀ ਤੇ ਅਸੀਂ ਵੀ। ਅੱਜ ਵਾਲੀ ਵੀਡੀਓ ਇੰਨੀ ਆ, ਜਿੰਨੀ ਕੁ ਹੈਗੀ ਤੁਹਾਨੂੰ ਦਿੱਤੀ ਵਿਖਾ। ਤੇ ਮੰਜਾ ਡਾਹ ਲਿਆ ਹੁਣ ਧੁੱਪੇ, ਇੱਥੇ ਤਾਂ ਧੁੱਪ ਵਾ ਮੰਟੀ ਦੇ ਓਹਲੇ, ਉਧਰ ਸਾਹਮਣੇ ਹਵਾ ਬੜੀ ਪੈਂਦੀ, ਇੱਥੇ ਹਵਾ ਨਹੀਂ ਆਉਂਦੀ ਇਸ ਕਰਕੇ। ਚਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।